ਇਹ ਬੜਾ
ਨਹੀਂ, ਨਹੀਂ, ਠੀਕ ਹੈ ਬਲਜੀਤ, ਇੱਥੇ। ਦੱਸੋ ਭੈਣ ਜੀ।
ਚੱਲ ਆ ਜਾਓ, ਪੁੱਛ ਲਈਏ।
ਨਾਲ ਗਿਆ ਜੀ।
ਨਾਲ ਗਈ।
ਨਾਲ ਜਿਹੜੀ ਪੀਤੀ ਗਈ, ਉਹਨਾਂ ਗਏ।
ਹਾਂ, ਉਹ ਸਾਰੇ ਆਪਾਂ ਇੱਕ ਵਾਰੀ, ਉਹ ਠੀਕ ਨੇ ਉਹ ਬੰਦੇ ਜਿਹੜੇ ਹੈਗੇ, ਜਿਹੜੇ ਨਾਲ ਪੀਂਦੇ ਸੀ?
ਉਹ ਸੋਨੂ ਦਾ ਵੀ, ਸੋਨੂ ਦਾ ਪਤਾ ਕਰੋ, ਜਿਹੜਾ ਰੋਜ਼ ਇੱਥੇ ਪੀਂਦਾ। ਉਹ ਸੋਨੂ ਬਾਦਸ਼ਾਹ ਦਾ ਪਤਾ ਕੀਤਾ ਕਿਸੇ ਨੇ?
ਹਾਂਜੀ ਚੇਅਰਮੈਨ ਸਾਹਿਬ, ਕੀ ਗੱਲਬਾਤ ਹੋਈ ਹੈ ਜੀ?
ਇਹ ਜੀ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਪੰਜ ਛੇ ਮੌਤਾਂ ਹੋ ਗਈਆਂ ਨੇ।
ਤੁਹਾਡੇ ਪਿੰਡ ਜੀ?
ਹਾਂਜੀ।
ਹੋਰ ਕਿੱਥੇ ਕਿੱਥੇ ਹੋਈਆਂ ਜੀ?
ਦੋ ਤਿੰਨ ਬੰਦੇ ਹਸਪਤਾਲ ਨੇ ਤੇ ਥਰੀ ਵਾਲਾ ਸਾਡੇ ਲਾਗੇ ਗੁਆਂਢੀ ਪਿੰਡ ਆ, ਭੰਗਾੜੀ ਆ, ਪਤਾਲਪੁਰੀ, ਟੱਪਰੀ ਆ।
ਟੱਪਰੀਆਂ 'ਚ ਵੀ ਆ ਜੀ?
ਸ਼ਾਮ ਤੱਕ।
ਤਲਵੰਡੀ ਵੀ ਆ।
ਇਹ ਲਾਗੇ ਜਾ ਕੇ ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਬਹੁਤ ਮੌਤਾਂ ਹੋ ਗਈਆਂ ਨੇ। ਇਹ ਦੁਖਦਾਈ ਘਟਨਾ ਆ।
ਤੇ ਕਿੱਦਾਂ ਦੇ ਪਰਿਵਾਰ, ਗਰੀਬ ਹੀ ਹੈਗੇ ਜਾਂ ਜੀ?
ਗਰੀਬ ਪਰਿਵਾਰ ਨੇ ਜੀ, ਗਰੀਬ ਪਰਿਵਾਰ।
ਆਪਾਂ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਸਰਕਾਰ ਨੂੰ ਤੇ ਕੀ ਕਹਿਣਾ, ਡੀਸੀ ਮੈਡਮ ਇੱਥੇ ਆ, ਪ੍ਰਸ਼ਾਸਨ ਰਾਤ ਦਾ ਹੀ ਪੂਰੀ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ।
ਠੀਕ ਹੈ।
ਇਹ ਕਿਹੜੇ ਪਿੰਡ ਤੋਂ ਲਿਆਉਂਦੇ ਸ਼ਰਾਬ?
ਇਹਦੇ ਬਾਰੇ ਨਹੀਂ ਕੋਈ ਜਾਣਕਾਰੀ, ਇਹ
ਮੈਂ ਮਜੀਠੀਆ ਲੈ ਜਾਣਾ, ਅਗਰ ਕੋਈ ਸਿੱਕ ਲੱਗੇਗਾ ਤਾਂ ਜੀਐਨਡੀ ਰੈਫਰ ਕਰਾਂਗੇ।
ਹਾਂ, ਬਟ ਡੋਰ ਟੂ ਡੋਰ ਜਾਣਾ ਜ਼ਰੂਰੀ ਹੈ।
ਠੀਕ ਹੈ ਸਾਡੇ।
ਮੈਡਮ ਜੀ, ਥਰੀਆਲ ਵੀ ਐਮਰਜੈਂਸੀ ਸੇਵਾਵਾਂ ਚਾਲੂ ਕਰੋ, ਉੱਥੇ ਸੇਵਾ ਕੋਈ ਨਹੀਂ ਚਾਲੂ।
ਹਾਂਜੀ।
ਥਰੀਆਲ ਮੁੱਢਲਾ ਸਿਹਤ ਕੇਂਦਰ ਵਿਖੇ ਕੋਈ ਵੀ ਸੇਵਾ ਹੈ ਨਹੀਂ ਹੈ।
ਜੀ, ਅਸੀਂ ਸਾਰਾ ਕੁਝ ਹੀ ਕਰ
ਜੇ ਅੱਜ ਉਹ ਹੁੰਦਾ ਤੇ ਕੋਈ ਨਾ ਕੋਈ ਕਈ ਮਰੀਜ਼ ਬਚ ਵੀ ਸਕਦੇ ਸੀ।
ਇਹ ਨਾ ਹਲੇ ਉਹ ਟਾਈਮ ਨਹੀਂ ਹੈਗਾ ਜੀ, ਅਸੀਂ ਪਹਿਲਾਂ ਆਪਣਾ ਕੰਮ ਕਰ
ਹਾਂ, ਅਸੀਂ ਇਹਨੇ ਵੀ ਤੁਹਾਡੇ ਧਿਆਨ ਦੇ ਵਿੱਚ ਲਿਆਉਣੇ ਚਾਹੁੰਦੇ ਆ।
ਮੈਂ ਤੁਹਾਨੂੰ ਇੱਕ ਗੱਲ ਦੱਸਦੀ, ਇੱਥੇ ਪੂਰੀ ਰਾਤ ਸਾਡੀ ਡਾਕਟਰ ਦੀ ਟੀਮ ਪਿੰਡ ਦੇ ਵਿੱਚ
ਨਹੀਂ ਰਹੀ ਆ ਜੀ, ਟੀਮਾਂ ਤੇ ਰਹੀਆਂ ਵਾ।
ਪਿੰਡ ਦੇ ਵਿੱਚ ਹੀ ਰਹੀ ਹੈ ਜੀ।
ਰਹੀਆਂ ਵਾ ਜੀ।
ਆਪਾਂ ਪਿੰਡ ਦੇ ਵਿੱਚ ਜਿਹੜੀ ਕੰਮ ਕਰਨਾ ਨਾ ਆਪਾਂ, ਤੁਸੀਂ ਵੀ ਸਾਨੂੰ ਹੈਲਪ ਕਰੋ।
ਹਾਂਜੀ।
ਆਪਾਂ ਪਹਿਲਾਂ ਉਹ ਕੰਮ ਕਰਨਾ।
ਨਹੀਂ ਤਾਂ ਰਾਤ ਪੁੱਛ ਲਓ, ਇਹਨਾਂ ਨੇ ਸਰਕ ਦੀ ਹੈਲਪ ਕੀਤੀ, ਪੁਲਿਸ ਦੀ ਵੀ ਕੀਤੀ, ਨਾਲ ਵੀ ਕੀਤੀ ਆ ਜੀ।
ਹੁਣ ਆਪਾਂ ਨੂੰ ਤੁਸੀਂ ਹੈਲਪ ਕਰੋ, ਇਹ ਗੱਲਾਂ ਆਪਾਂ ਬਾਅਦ ਚ।
ਹਾਂ। ਹਾਂ, ਚਲੋ ਇਹ ਚਾਹੀਦੀ ਆ ਜੀ, ਬੜਾ ਵੱਡਾ ਮੁੱਦਾ ਵਾ ਜੀ ਇਹ ਵੀ।
ਜ਼ਰੂਰੀ ਸੂਚਨਾ, ਜ਼ਰੂਰੀ ਸੂਚਨਾ। ਆਮ ਪਬਲਿਕ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਪਿੰਡ ਭੰਗਾਲੀ ਕਲਾਂ, ਮਰੜੀ ਕਲਾਂ, ਥਰੀਏਵਾਲ ਕੁਝ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮੌਤ ਹੋ ਚੁੱਕੀ ਹੈ। ਆਪ ਸਭ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਕਿਸੇ ਵੀ ਅਣਅਧਿਕਾਰਤ ਜਾਂ ਕਿਸੇ ਵੀ ਨਾਮਾਲੂਮ ਵਿਅਕਤੀ ਕੋਲੋਂ ਸ਼ਰਾਬ ਲੈ ਕੇ ਨਾ ਪੀਤੀ ਜਾਵੇ।
ਮਾੜੀ ਗੱਲ ਹੋਈ ਆ।
ਮੈਨੂੰ ਉਹ ਕਮਾ ਕੇ ਲਿਆ ਕੇ ਦਿੰਦਾ, ਮੈਂ ਤੇ ਉਹ ਕਮਾ ਕੇ ਲਿਆ ਕੇ ਦਿੰਦਾ।
ਉਹਨਾਂ ਟੀਮਾਂ ਦਾ ਦੌਰਾ ਕਰਦੇ ਹੋਏ ਨਜ਼ਰ ਆ ਰਹੇ ਨੇ ਡੀਸੀ ਵੀ। ਤੁਸੀਂ ਦੇਖੋ ਕਿ ਇਸ ਵੇਲੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ ਉਹਨਾਂ ਵੱਲੋਂ। ਤਾਂ ਬੜਾ ਹੀ ਮੰਦਭਾਗਾ ਇਹ ਜਿਹੜਾ ਘਟਨਾਕ੍ਰਮ ਵਾਪਰਿਆ ਔਰ ਹੁਣ ਤੱਕ 14 ਲੋਕ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਇਸ ਵੇਲੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜੋ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੇ, ਉਹਨਾਂ ਵੱਲੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ ਹੈ ਔਰ ਇਹ ਭਰੋਸਾ ਵੀ ਦਿੱਤਾ ਜਾ ਰਿਹਾ ਕਿ ਉਹਨਾਂ ਦੀ ਹਰ ਸੰਭਵ ਮਦਦ ਜਿਹੜੀ ਸਰਕਾਰ ਵੱਲੋਂ ਉਹ ਕੀਤੀ ਜਾਏਗੀ। ਤਾਂ ਇਹ ਤਸਵੀਰਾਂ ਇਸ ਵੇਲੇ ਤਰਨਤਾਰਨ ਘੁੰਮਣ ਪਿੰਡ ਜੋ ਹੈ ਮਜੀਠਾ ਹਲਕੇ ਦਾ, ਉੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ
ਜਿੱਦਾਂ ਡੀਸੀ ਮੈਮ ਦੱਸ ਰਹੇ ਆ, ਸਾਰੀ ਜ਼ਿੰਮੇਵਾਰੀ ਨਾਲ ਹੋਊਗਾ।
ਬੱਚਿਆਂ ਦਾ ਵੀ ਅਸੀਂ ਜਿਹੜਾ ਹੈਗਾ ਪੜ੍ਹਾਈ ਦਾ ਅਸੀਂ ਦੇਖਾਂਗੇ।
ਮੈਡਮ, ਘਰ 'ਚ ਹੈ ਵੀ ਐਕਸ਼ਨ ਨਾ।
ਸਰਪੰਚ ਸਾਹਿਬ ਹੈਗੇ ਆ ਸਾਰਾ।
ਕੋਈ ਦਿਹਾੜੀ ਦਿਹਾੜੀ ਲੇਬਰ ਕਰਦਾ ਜਿਹੜਾ ਮੁੰਡੇ।
ਇਹਨਾਂ ਨਾਲ ਹੋਰ ਕੌਣ ਹੋਣਗੇ?
ਪਰਿਵਾਰ ਆਪਣੇ ਆਪਣੇ ਪਰਿਵਾਰ ਦੇ ਵਿੱਚ ਸਾਰੇ ਦੋਨੇ ਬੱਚੇ ਆ।
ਇਹਨਾਂ ਦੀ ਸੱਸ ਹੈ?
ਸੱਸ ਹੈਗੀ ਜੀ। ਮੈਡਮ, ਵੱਖ ਵੱਖ
ਕੋਈ ਨਹੀਂ ਮਾਤਾ ਜੀ, ਤੁਸੀਂ ਬਹਿ ਜਾਓ, ਅਸੀਂ ਤੁਹਾਡੇ ਨਾਲ ਹੈਗੇ ਹਾਂ ਮਾਤਾ ਜੀ, ਤੁਸੀਂ ਬਹਿ ਜਾਓ।
ਹਾਂ, ਗਲੀਆਂ ਦੋ ਤਿੰਨ ਹੋਈਆਂ।
ਸ਼ਰਾਬ ਲੈ ਕੇ ਨਾ ਪੀਤੀ ਜਾਵੇ, ਇਸ ਨਾਲ ਕੋਈ ਜਾਨੀ ਨੁਕਸਾਨ ਹੋ ਸਕਦਾ।
ਇਹ ਜੀ ਰਾਤੀ ਸ਼ਾਮਾਂ ਤੋਂ ਹੀ ਪੁਲਿਸ ਪ੍ਰਸ਼ਾਸਨ ਪਿੰਡ ਦੇ ਵਿੱਚ ਫਿਰਦਾ ਰਿਹਾ। ਰਾਤ 12:30 ਵਜੇ ਮੈਨੂੰ ਉਠਾ ਲਿਆ ਸਰਪੰਚ ਸਾਹਿਬ ਨੇ ਫੋਨ ਕਰਕੇ ਤੇ ਅਨਾਉਂਸਮੈਂਟ ਕੀਤੀ ਆ, ਤੇ 4 ਵਜੇ ਫੇਰ ਇੱਥੇ ਦੋ ਤਿੰਨ ਗੱਡੀਆਂ।
ਕਾਹਦੀਆਂ ਅਨਾਉਂਸਮੈਂਟਾਂ ਕੀਤੀਆਂ ਬਾਬਾ ਜੀ?
ਆ ਜਿਹੜੇ ਸ਼ਰਾਬ ਪੀ ਕੇ ਪਿੰਡ ਦੇ ਵਿੱਚ ਗੁਜ਼ਰ ਗਏ ਨੇ।
ਅੱਛਾ ਜੀ।
ਉਹਨਾਂ ਬਾਰੇ ਵੀ ਕੋਈ ਤੰਗ ਆ, ਕਿਸੇ ਨੂੰ ਕੋਈ ਨੁਕਸ ਆ ਤੇ ਉਹ ਦੱਸੋ ਤੇ ਉਹਨੂੰ ਹਸਪਤਾਲ ਪਹੁੰਚਾਇਆ।
ਉੱਥੋਂ ਫਿਰ ਹਸਪਤਾਲ ਪਹੁੰਚਾਏ ਆ ਜੀ?
ਹਸਪਤਾਲ ਇੱਥੋਂ ਦੋ ਤਿੰਨ ਜਾਣੇ ਪਹੁੰਚਾਏ ਗਏ ਆ।
ਅੱਛਾ।
ਤੇ ਗਾੜੀ ਹੁਣ ਫੇਰ ਅਜੇ ਪਿੰਡ ਦੇ ਵਿੱਚ ਪਤਾ ਲਾਇਆ ਜਾ ਰਿਹਾ ਵੀ ਕਿੰਨੇ ਕਿੰਨੇ ਪੀਤੀ ਆ, ਕਿਹਨੂੰ ਕਿਹਨੂੰ ਕੋਈ ਤੰਗੀ ਆ, ਕੋਈ ਤੇਜ਼ੀ ਆਈ ਆ ਤੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਵੇ।
ਠੀਕ ਹੈ, ਮਿਹਰਬਾਨੀ ਬਾਬਾ ਜੀ।
ਜਾਨਾਂ ਗਈਆਂ ਨੇ, ਅਜੇ ਕੁਝ ਜ਼ੇਰੇ ਇਲਾਜ ਵੀ ਨੇ। ਬਹੁਤ ਅਫਸੋਸ ਨਾਲ ਇਹ ਵੀ ਕਹਿਣਾ ਪੈ ਰਿਹਾ ਕਿ ਇਹ ਪ੍ਰਸ਼ਾਸਨ ਦੀ ਨੱਕ ਦੇ ਥੱਲੇ ਸਭ ਕੁਝ ਹੋਇਆ। ਜਿਹੜਾ ਬੰਦਾ ਵੇਚਦਾ ਸੀ ਔਰ ਬੜੇ ਲੰਬੇ ਸਮੇਂ ਤੋਂ ਇਹ ਦਾ ਜਿਹੜਾ ਸੀ, ਇਹ ਸਪਿਰਿਟ ਟਾਈਪ ਜਿਹੜੀ ਸ਼ਰਾਬ ਨੁਮਾ ਸੀ ਵੇਚ ਰਿਹਾ ਸੀ, ਕੀ ਇਹਦਾ ਮਹਿਕਮੇ ਨੂੰ ਪਤਾ ਨਹੀਂ ਸੀ? ਔਰ 200 ਮੀਟਰ ਦੀ ਦੂਰੀ ਦੇ ਉੱਤੇ ਚੌਂਕੀ ਤੋਂ ਉਹਦਾ ਘਰ ਹੋਵੇ, ਕੀ ਸਰਕਾਰ ਸੁੱਤੀ ਸੀ? ਸਾਰਾ ਇਹਨਾਂ ਦਾ ਖੁਫੀਆ ਤੰਤਰ ਕਿੱਥੇ ਗਿਆ? ਇੰਟੈਲੀਜੈਂਸ, ਸੀਆਈਡੀ। ਇਸ ਕਰਕੇ ਸ਼ੱਕ ਹੋਈ ਜਿਹੜੀ ਆ, ਉਹ ਪੁਲਿਸ ਦੀ ਭੁਗਤ ਵਾਲੇ ਪਾਸੇ ਜਾਂਦੀ।
ਕੀ ਮੰਗ ਰੱਖ ਹੋਏਗਾ ਕੁਝ ਕਿ ਜਾਂ ਪਹਿਲਾਂ ਕੇਸ ਉਸੇ ਤਰੀਕੇ ਨਾਲ ਰਫਾ ਦਫਾ ਹੋ ਜਾਏਗਾ ਫਿਰ ਇਹ ਵੀ?
ਜਿਹੜਾ ਇਹਨਾਂ ਨੇ ਕਿਹਾ ਸੀ ਯੁੱਧ ਨਸ਼ਿਆਂ ਵਿਰੁੱਧ, ਅੱਜ ਪਤਾ ਲੱਗ ਗਿਆ ਨਾ ਕਿ ਸਾਰੀ ਫੂਕ ਨਿਕਲ ਗਈ ਉਹਨਾਂ ਦੀ। ਇਸ ਕਰਕੇ ਇਹ ਸਾਰ ਦੀ ਤੇ ਅਸਲੀ ਕੁਛ ਹੋਰ ਹੈ। ਸਰਕਾਰ ਬੁਰੀ ਤਰ੍ਹਾਂ ਸਾਬਤ ਹੋਈ ਹੈ ਔਰ ਮੈਂ ਨਾ ਕਿ ਇਹਦੇ ਵਿੱਚ ਮੁੱਖ ਮੰਤਰੀ ਸਾਹਿਬ ਆਪਣੀ ਨੈਤਿਕ ਵੀ ਲੈਣੀ ਚਾਹੀਦੀ ਹੈ ਕਿ ਇਹ ਉਹਨਾਂ ਦੀ ਅਣਗਹਿਲੀ ਦੇ ਕਾਰਨ ਹੋਇਆ ਹੈ, ਜਿਹੜਾ ਇਹਦੇ ਤਰੀ ਨੇ ਐਕਸਾਈਜ਼ ਵੀ ਤੁਰੰਤ ਅਸਤੀਫਾ ਚਾਹੀਦਾ ਕਿ ਇਹਨਾਂ ਦੀਆਂ ਪਾਲਿਸੀ ਦੇ ਕਾਰਨ ਇਹ ਸਾਰਾ ਭੰਡ ਰਿਹਾ ਕਿ ਆਪ ਨੇ ਇਹਨਾਂ ਦੋ ਠੇਕੇ ਇਹਨਾਂ ਨੇ ਸੁਲ੍ਹਾ ਤਾਂ ਕਿ ਆਪ ਮੱਚ ਜਾ ਸਕੇ। ਜਦੋਂ ਇਸ ਦੀ ਕੀਮਤ ਮਹਿੰਗੀ ਹੋਏਗੀ, ਉਹ ਫਿਰ ਇਹੋ ਜਿਹੇ ਨਸ਼ੇ ਦੀ ਲੈਣੀ ਚਾਹੁੰਦਾ ਜਿੱਤੀ ਹੁੰਦੀ ਆ 20, 25, 30 ਰੁਪਏ ਦੀ ਸਪਿਰਟ ਨੂੰ ਜਿਹੜੀ ਹੁੰਦੀ ਆ। ਇਹ ਕਿ ਸਰਕਾਰ ਦੀ ਗਲਤ ਪਾਲਿਸੀ ਦੇ ਸਾਰਾ ਕੁਝ ਭਾਣਾ ਵਾਪਰਿਆ, ਸਰਕਾਰ ਜ਼ਿੰਮੇਵਾਰ ਹੈ।